ਤੇ ਹੁਣ ਤੁਹਾਨੂੰ ਅੰਮ੍ਰਿਤਸਰ ਖੇਮਕਰਨ ਰੇਲ ਮਾਰਗ ਤੇ ਚੱਲਣ ਵਾਲੀ ਗੱਡੀ ਦਾ ਹਾਲ ਵਿਖਾਉਂਦੇ ਹਾਂ, ਜਿੱਥੇ ਯਾਤਰੀਆਂ ਨੂੰ ਅਕਸਰ ਆਪਣੀ ਜਾਨ ਜ਼ੋਖਿਮ ਵਿੱਚ ਪਾ ਕੇ ਸਫ਼ਰ ਕਰਨਾ ਪੈਂਦਾ। ਅੰਮ੍ਰਿਤਸਰ ਖੇਮਕਰਨ ਰੇਲ ਮਾਰਗ ਜੋ ਕਿ ਅੰਗਰੇਜ਼ਾਂ ਦੇ ਸਮੇਂ ਵਿੱਚ ਬਣਾਇਆ ਗਿਆ ਸੀ, ਇਸ ਰੇਲ ਮਾਰਗ ਤੇ ਚੱਲਣ ਵਾਲੀ ਗੱਡੀ ਬਹੁਤ ਹੀ ਛੋਟੀ ਹੈ, ਜਦਕਿ ਸਫ਼ਰ ਕਰਨ ਵਾਲੇ ਲੋਕਾਂ ਦੀ ਗਿਣਤੀ ਹਜ਼ਾਰਾਂ ਵਿੱਚ ਹੈ। ਆਲਮ ਇਹ ਹੈ ਕਿ ਰੇਲ ਮਾਰਗ ਤੇ ਚਲਾਈ ਜਾ ਰਹੀ ਗੱਡੀ ਦੇ ਡੱਬੇ ਘੱਟ ਹੋਣ ਕਾਰਨ ਸਵਾਰੀਆਂ ਨੂੰ ਅਕਸਰ ਹੀ ਆਪਣੀ ਜਾਨ ਜ਼ੋਖਿਮ ਵਿੱਚ ਪਾ ਕੇ ਛੱਤ ਤੇ ਬੈਠ ਕੇ ਖਿੜਕੀਆਂ ਵਿੱਚ ਲਮਕ ਕੇ ਸਫ਼ਰ ਕਰਨਾ ਪੈਂਦਾ ਹੈ।
ਕਿ ਹਮੇਸ਼ਾ ਟ੍ਰੇਨ ਥੋੜ੍ਹੀ ਲੰਬੀ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਵੀ ਆਏ ਆਉਂਦੇ ਹਾਂ ਹਮੇਸ਼ਾ ਇੱਕ ਤਾਂ ਭੀੜ ਬਹੁਤ ਹੁੰਦੀ ਹੈ ਅਤੇ ਜਿੰਨੇ ਕਾਫੀ ਮੁੰਡੇ ਹੁੰਦੇ ਜਿਹੜੇ ਬਾਹਰ ਲਮਕ ਕੇ ਆਉਂਦੇ ਆ, ਇੱਦਾਂ ਬਾਹਰ ਬਾਰੀ ਦੇ ਨਾਲ ਹੁੰਦੇ ਆ, ਉਹ ਚੰਗਾ ਨਹੀਂ ਲੱਗਦਾ, ਕਿਸੇ ਵੇਲੇ ਕੋਈ ਵੀ ਨੁਕਸਾਨ ਹੋ ਸਕਦਾ।
ਮਿਸਹੈਪਨਿੰਗ ਹੋ ਸਕਦੀ ਹੈ।
ਹਾਂਜੀ, ਇੱਦਾਂ ਪਰ ਨਹੀਂ, ਫਿਰ ਵੀ ਡਰ ਲੱਗਦਾ ਬਹੁਤ ਜ਼ਿਆਦਾ।
ਤੇ।
ਛੱਤ 'ਤੇ ਵੀ ਬਹੁਤ ਜ਼ਿਆਦਾ ਬੈਠਦੇ, ਪਰ ਹੁਣ ਥੋੜ੍ਹਾ ਬਹੁਤ ਘਟਿਆ, ਪਰ ਫਿਰ ਵੀ ਲੋਕ ਕਾਫੀ ਜਣੇ ਛੱਤ 'ਤੇ ਬੈ ਕਮ ਸੇ ਕਮ ਨਹੀਂ ਤਾਂ ਇਸ ਜਦੋਂ ਇੱਧਰ ਆਉਂਦੀ ਟ੍ਰੇਨ ਥੋੜ੍ਹੀ ਬਹੁਤ ਲੰਬੀ ਹੋਣੀ ਚਾਹੀਦੀ ਹੈ। ਹੁਣ ਤਾਂ ਸਿਰਫ ਤਿੰਨ ਹੀ ਡੱਬੇ ਸੀਗੇ, ਕਮ ਸੇ ਕਮ ਨਹੀਂ ਤਾਂ ਪੰਜ ਡੱਬੇ ਤਾਂ ਹੋਣੇ ਚਾਹੀਦੇ।